ਕੀ ਤੁਸੀਂ ਵੀ Google Map 'ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹੋ? ਕਈ ਲੋਕ Google Map 'ਤੇ ਇੰਨਾ ਭਰੋਸਾ ਕਰ ਲੈਂਦੇ ਨੇ ਜੋ ਕਿ ਕਈ ਵਾਰ ਬਿਪਤਾ ਦੇ ਵਿੱਚ ਪੈ ਜਾਂਦੇ ਨੇ। ਇਹ ਗੱਲ ਸੱਚ ਹੈ ਕਿ Google Map ਲੋਕਾਂ ਦੀ ਉਹਨਾਂ ਨੂੰ ਸਹੀ ਜਗ੍ਹਾ ਪਹੁੰਚਣ ਦੇ ਵਿੱਚ ਮਦਦ ਕਰਦਾ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਲੋਕ ਟ੍ਰੈਫਿਕ ਤੋਂ ਬਚਣ ਜਾਂ ਸਮਾਂ ਬਚਾਉਣ ਲਈ Google Map ਦੀ ਮਦਦ ਨਾਲ ਨਵੇਂ ਰਸਤੇ ਲੱਭਦੇ ਨੇ। ਇਸ ਲਈ ਕਈ ਵਾਰ ਸਾਨੂੰ ਕਿਸੇ ਜਗ੍ਹਾ ਬਾਰੇ ਕੁਝ ਪਤਾ ਨਾ ਹੋਣ ਕਾਰਨ ਅਸੀਂ Google ਦੀ ਮਦਦ ਲੈਂਦੇ ਹਾਂ, ਪਰ ਕਈ ਵਾਰ Google Map 'ਤੇ ਅੰਨ੍ਹਾ ਭਰੋਸਾ ਕਰਨਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਹਾਲ ਹੀ 'ਚ ਥਾਈਲੈਂਡ ਦੀ ਇੱਕ ਔਰਤ ਨਾਲ ਅਜਿਹਾ ਹੀ ਹੋਇਆ, ਜੋ ਕਿ ਔਰਤ Google Map ਦੀ ਮਦਦ ਨਾਲ ਆਪਣੀ ਕਾਰ ਅੱਗੇ ਲੈ ਵਧੀ। ਨਤੀਜਾ ਇਹ ਹੋਇਆ ਕਿ ਉਹ ਕਾਰ ਨੂੰ ਇੱਕ ਸੌ ਵੀਹ ਮੀਟਰ ਲੰਬੇ ਪੁਲ 'ਤੇ ਲੈ ਕੇ ਕਰੀਬ ਪੰਦਰਾਂ ਮੀਟਰ ਤੱਕ ਚਲੀ ਗਈ। ਉੱਥੇ ਹੀ ਉਸ ਦੀ ਕਾਰ ਪਾੜੇ ਦੇ ਵਿੱਚ ਜਾ ਫਸੀ ਤੇ ਉਸ ਦਾ ਇੱਕ ਪਹੀਆ ਬ੍ਰਿਜ ਦੇ ਇੱਕ ਗੈਪ 'ਚ ਫਸ ਗਿਆ, ਜਿਸ ਨਾਲ ਔਰਤ ਦੀ ਜਾਨ ਵੀ ਜਾ ਸਕਦੀ ਸੀ। ਅਚਾਨਕ ਹੀ ਉਸ ਨੂੰ ਇੱਕ ਰਾਹਗੀਰ ਨੇ ਦੇਖਿਆ ਤੇ ਉਸ ਦੀ ਨਜ਼ਰ ਬ੍ਰਿਜ 'ਤੇ ਪਈ। ਉਸਨੇ ਤੁਰੰਤ ਹੀ ਐਮਰਜੈਂਸੀ ਰਿਸਪੌਂਡਰਜ਼ ਨੂੰ ਬੁਲਾਇਆ। ਗੰਭੀਰ ਸਥਿਤੀ ਨੂੰ ਸਮਝਦੇ ਹੋਏ ਬਚਾਅ ਟੀਮਾਂ ਮੌਕੇ ਦਾ ਜਾਇਜ਼ਾ ਲੈਣ ਲਈ ਪਹੁੰਚ ਗਈਆਂ ਤੇ ਪੁਲ ਨੂੰ ਨੁਕਸਾਨ ਪਹੁੰਚਾਏ ਬਿਨਾਂ ਕਾਰ ਨੂੰ ਹਟਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ ਗਈ। ਮਹਿਲਾ ਦੀ ਕਾਰ ਤੇ ਮਹਿਲਾ ਨੂੰ ਉੱਥੋਂ ਕੱਢਿਆ ਗਿਆ ਤੇ ਮਹਿਲਾ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਮਿਲਣ ਲਈ ਜਾ ਰਹੀ ਸੀ। ਉਸ ਨੂੰ Google Map ਦੀ ਜ਼ਿਆਦਾ ਨੌਲੇਜ ਨਾ ਹੋਣ ਕਾਰਨ ਉਸ ਦੇ ਨਾਲ ਇਹ ਬਲੈਂਡਰ ਹੋ ਗਿਆ। ਉਸਨੇ ਕਿਹਾ ਕਿ ਮੇਰਾ ਪੂਰਾ ਧਿਆਨ Google Map 'ਤੇ ਹੀ ਸੀ ਤੇ ਆਸ-ਪਾਸ ਬਿਲਕੁਲ ਵੀ ਨਹੀਂ ਸੀ। ਉਸ ਨੂੰ ਲੱਗਾ ਕਿ ਪੁਲ ਮਜ਼ਬੂਤ ਹੋਵੇਗਾ। ਉਸਨੇ ਕਿਹਾ ਕਿ ਜਦੋਂ ਮੈਂ ਫਸ ਗਈ ਤਾਂ ਮੈਨੂੰ ਬਹੁਤ ਡਰ ਲੱਗਿਆ ਤੇ ਮੈਂ ਇੱਕ ਨਦੀ ਦੇ ਵਿਚਕਾਰ ਸੀ। ਆਖਿਰਕਾਰ ਮਦਦ ਮੰਗਣ ਲਈ ਮੈਂ ਕਾਰ 'ਚੋਂ ਬਾਹਰ ਨਿਕਲੀ ਤਾਂ ਉਸ ਮਹਿਲਾ ਦੀ ਜਾਨ ਬਚ ਗਈ। ਤਾਂ ਬਿਨਾਂ ਕਿਸੇ ਜਾਣਕਾਰੀ ਤੋਂ ਬਿਨਾਂ Google Map ਦੀ ਵਰਤੋਂ ਕਰਨਾ ਸਾਡੇ ਲਈ ਹਾਨੀਕਾਰਕ ਹੋ ਸਕਦਾ ਹੈ। ਕੀ ਤੁਸੀਂ ਵੀ Google Map 'ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹੋ? ਕਈ ਲੋਕ Google Map 'ਤੇ ਇੰਨਾ ਭਰੋਸਾ ਕਰ ਲੈਂਦੇ ਨੇ ਜੋ ਕਿ ਕਈ ਵਾਰ ਬਿਪਤਾ ਦੇ ਵਿੱਚ ਪੈ ਜਾਂਦੇ ਨੇ। ਇਹ ਗੱਲ ਸੱਚ ਹੈ ਕਿ Google Map ਲੋਕਾਂ ਦੀ ਉਹਨਾਂ ਨੂੰ ਸਹੀ ਜਗ੍ਹਾ ਪਹੁੰਚਣ ਦੇ ਵਿੱਚ ਮਦਦ ਕਰਦਾ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਲੋਕ ਟ੍ਰੈਫਿਕ ਤੋਂ ਬਚਣ ਜਾਂ ਸਮਾਂ ਬਚਾਉਣ ਲਈ Google Map ਦੀ ਮਦਦ ਨਾਲ ਨਵੇਂ ਰਸਤੇ ਲੱਭਦੇ ਨੇ। ਇਸ ਲਈ ਕਈ ਵਾਰ ਸਾਨੂੰ ਕਿਸੇ ਜਗ੍ਹਾ ਬਾਰੇ ਕੁਝ ਪਤਾ ਨਾ ਹੋਣ ਕਾਰਨ ਅਸੀਂ Google ਦੀ ਮਦਦ ਲੈਂਦੇ ਹਾਂ, ਪਰ ਕਈ ਵਾਰ Google Map 'ਤੇ ਅੰਨ੍ਹਾ ਭਰੋਸਾ ਕਰਨਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਹਾਲ ਹੀ 'ਚ ਥਾਈਲੈਂਡ ਦੀ ਇੱਕ ਔਰਤ ਨਾਲ ਅਜਿਹਾ ਹੀ ਹੋਇਆ, ਜੋ ਕਿ ਔਰਤ Google Map ਦੀ ਮਦਦ ਨਾਲ ਆਪਣੀ ਕਾਰ ਅੱਗੇ ਲੈ ਵਧੀ। ਨਤੀਜਾ ਇਹ ਹੋਇਆ ਕਿ ਉਹ ਕਾਰ ਨੂੰ ਇੱਕ ਸੌ ਵੀਹ ਮੀਟਰ ਲੰਬੇ ਪੁਲ 'ਤੇ ਲੈ ਕੇ ਕਰੀਬ ਪੰਦਰਾਂ ਮੀਟਰ ਤੱਕ ਚਲੀ ਗਈ। Bureau report, daily post Punjabi.